ਮੰਮੀ, ਮੰਮੀ, ਪਤਾ ਨੀ ਕਿੱਥੇ ਚਲ ਗਏ ਆ।
ਉਹ ਮੇਰੀ ਗੱਲ ਸੁਣ, ਉਹ ਕਿਹਨੂੰ ਲੱਭਦਾ ਫਿਰਦੇ ਹੋ? ਬਹਿ ਜਾ।
ਓਏ ਮੰਮੀ ਨੂੰ ਆਵਾਜ਼ਾਂ ਮਾਰਨਾ, ਕਿੱਥੇ ਚਲ ਗਏ ਆ?
ਮਾਂ ਤੇਰੀ ਚਲ ਗਈ ਆ ਤੇਰੇ ਨਾਨਕੇ।
ਹੈਂ?
ਆਹੋ।
ਨਾਨਕੇ?
ਹੋਰ।
ਕਿਹੜੇ ਵੇਲੇ?
ਉਹ ਪਤਾ ਨਹੀਂ, ਕਹਿੰਦੀ ਮੈਂ ਤੇ ਤੰਗ ਹੀ ਬੜੀ ਆ ਤੇ ਉਹ ਮੈਂ ਜਾ ਤੇਰੀ ਘੁੰਮ ਫਿਰ ਆ, ਠੀਕ ਨਹੀਂ? ਸ਼ਾਇਦ ਕੋਈ ਮਾੜਾ ਮੋਟਾ ਕੋਈ ਫਰਕ ਪੈ ਜਾਏ ਦਿਮਾਗ 'ਚ।
ਬੱਸ ਤੇ ਗਏ ਆ?
ਮੈਨੂੰ ਕੀ ਪਤਾ ਹੁਣ ਕਾਹਤੇ ਗਏ, ਬੱਸੇ ਜਾਣਾ ਸੀ, ਹੋਰ ਕਹਿੰਦੇ ਮੈਂ ਨਹੀਂ ਛੱਡਣ ਗਿਆ, ਤੂੰ ਨਹੀਂ ਗਿਆ ਤੇ।
ਯਾਰ ਇਹ ਬੜੀ ਮਾੜੀ ਗੱਲ ਵਾ, ਜੇ ਦੱਸ ਕੇ ਨਹੀਂ ਗਏ ਮੈਨੂੰ ਇੱਕ ਵਾਰੀ ਵੀ ਮੈਂ ਚੱਲੀ ਆ ਜਾਂ ਕੀ ਕੀ ਕਰੋ।
ਉਹ ਮੇਰੀ ਗੱਲ ਸੁਣ ਲਾ, ਉਹ ਚੰਗਾ ਦੋ ਦਿਨ ਅਸੀਂ ਰੋਟੀ ਸੌਖੀ ਖਾ ਲਾਂਗੇ।
ਸੌਖੀ ਕਿੱਥੋਂ ਖਾਣੀ ਆ? ਹੈਂ? ਦਾਦੀ ਤੇ ਅਜੇ ਠੀਕ ਨਹੀਂ ਹੈਗੀ, ਤੇ ਸਾਨੂੰ ਰੋਟੀ ਰੂਟੀ ਕਿਹਨੂੰ ਆਉਂਦੀ ਨਹੀਂ ਗੀ।
ਮੇਰੀ ਗੱਲ ਸੁਣ ਲਾ, ਉਹਨੂੰ ਵੀ ਪਤਾ ਲੱਗ ਜੂਗਾ ਉੱਥੇ ਰਹਿਣ ਦਾ, ਠੀਕ ਨਹੀਂ? ਭਰਜਾਈ ਉਹਦੀ ਕਿੰਨਾ ਕੁ ਕਰਦੀ ਉਹਦੇ ਨਾਲ, ਠੀਕ ਹੈ ਨਾ? ਮੈਨੂੰ ਪਤਾ ਨਾ ਕੀ ਅੱਜ ਕੱਲ੍ਹ ਰਿਸ਼ਤੇਦਾਰੀਆਂ 'ਚ ਹੁੰਦਾ ਵਾ।
ਜਦੋਂ ਕੀਤੀਆਂ ਨਾ ਮੰਮੀ ਨੇ ਗੱਲਾਂ, ਫਿਰ ਪਤਾ ਲੱਗਣਾ ਵਾ।
ਉਹ ਤੇ ਗੱਲ ਹੱਦ ਹੋਈ ਆ।
ਵਾ ਵੇਖਦੀ ਆ। ਉਹ ਵੀ ਕਿੰਨੇ ਪੱਧਰੇ ਆ।
ਮੈਂ ਇਹ ਚੱਲੀ ਆ, ਮੇਰਾ ਜੀ ਬੜਾ ਕਰਨ ਡਿਆ ਹੂੰ, ਉਹ ਅਜੇ ਆ। ਮੈਂ ਕਿਹਾ ਭਰਾ ਆ ਤੇਰੇ ਗਾੜੀ ਜੋੜੇ ਹੱਥ, ਇੱਕ ਦਿਨ ਦੇ ਭਾਵੇਂ ਦੋ ਦਿਨ ਲਾ ਆਵੀਂ ਮੈਂ ਕਿਹਾ। ਤੇ ਮੁੜ ਕੇ ਕੱਖ ਵੀ ਨਹੀਂ।
ਉਹ ਤੁਸੀਂ ਕਾਹਨੂੰ ਜਾਣ ਦੇਣਾ ਸੀਗਾ, ਹੈਂ? ਸਾਡਾ ਸਾਰਾ ਘਰ ਦਾ ਮਗਰੋਂ ਸਰਕਲ ਰੁਕ ਜਾਂਦਾ ਵਾ।
ਤੇਰਾ ਦਿਮਾਗ ਖਰਾਬ, ਮੈਂ ਇੱਥੇ ਤਮਾਸ਼ਾ ਲਾਉਣਾ ਸੀ? ਉਹ ਲਾਗੇ ਪਾਸੇ ਦਸਾਂ ਪਿੰਡਾਂ 'ਚ ਸਾਡੀ ਇੱਜ਼ਤ ਵਾ, ਇੱਥੇ ਘੁਲਦੇ ਚੰਗੇ ਲੱਗਦੇ ਆ, ਸੜਕ ਤੇ ਸਾਡਾ ਘਰ ਆ। ਹੈਂ?
ਉਹ ਚੱਲ ਹੁਣ ਫੋਨ ਕਰਨਾ ਵੀ ਆ ਜਾਓ ਹੁਣ ਸ਼ਾਮਾਂ ਨੂੰ, ਕੀ ਹੁਣ ਇੱਕ ਰਹਿ ਕੇ ਆਉਣਾ।
ਮੈਂ ਤੇ ਨਹੀਂ ਤੈਨੂੰ ਫੋਨ ਫਾਨ ਕਰਨਾ, ਠੀਕ ਹੈ ਨਾ? ਤੇ ਜੇ ਰੋਟੀ ਪਾਣੀ ਤੇ ਸ਼ਾਮਾਂ ਦਾ ਨਾ ਕੋਈ ਗੱਲ ਨਹੀਂ, ਬੀਜੀ ਨੂੰ ਮੈਂ ਖਵਾਲ ਦੂੰਗਾ ਤੇ ਅਸੀਂ ਮਾੜਾ ਮੋਟਾ ਆਟਾ ਦਲੀਆ ਕਰ ਲੈਂਦੇ ਹਾਂ, ਕੋਈ ਗੱਲ ਨੀ, ਚੌਲ ਚਾਲ ਬਣਾ ਲੈਂਦੇ
ਜੇ ਤੇ ਮੰਮੀ ਲੜ ਕੇ ਗਈ ਆ ਨਾ, ਤੇ ਫਿਰ ਨਹੀਂ ਅੱਜ ਆਉਂਦੀ, ਠੀਕ ਆ? ਤੇ ਉਦਾਂ ਪਤਾ ਨਹੀਂ ਮੈਨੂੰ।
ਉਹ ਯਾਰ ਚੰਗੀ ਭਲੀ ਇੱਥੋਂ ਘਲਾਈ ਆ, ਲੜ ਕੇ ਗਈ ਇੱਥੇ, ਤੂੰ ਵੀ ਉਹ ਗੱਲਾਂ ਕਰੀ ਜਾਣ ਡਿਆ ਵਾ।
ਚੱਲ ਕੋਈ ਨਹੀਂ, ਵੇਖਣਾ ਦਾਦੀ ਮਾਂ ਕਿੱਥੇ, ਵੀ ਕਰਨਾ ਗੱਲ ਕੀ ਜਾਂਦੇ ਆ।
ਆਹੋ, ਪੁੱਛ ਲਾ।
ਆਹ, ਚੰਗਾ।
ਇੰਨਾ ਨਹੀਂ ਪਤਾ ਬਿਰਤਾ ਟਲੀ ਸਿਰ ਤੋਂ। ਲੈਣਾ ਨਹੀਂ ਦੇਣਾ ਨਹੀਂ, ਇਹ ਵੱਖਰਾ ਡਿਆ ਆਣ ਕੇ ਗੱਲ। ਉਹ ਤੋਂ ਬਿਨਾਂ ਸਰਨਾ ਨਹੀਂ, ਰੋਟੀ ਕਿਹਨੇ ਦੇਣੀ ਆ? ਰੋਟੀ ਆਪ ਖਾ ਲੈਂਦੇ, ਲੂਹਾ ਫੂਕਾ ਕਰ ਲੈਂਦੇ ਮਾੜਾ ਮੋਟਾ, ਹੋਰ ਕੀ ਆ। ਕਿੱਡਾ ਹੇਜਲਾ ਬਣਿਆ ਮਾਂ ਦਾ ਇਹ ਵੀ।
ਚਲੋ, ਇੰਨਾ ਹੀ ਬੜਾ ਸ਼ੁਕਰ ਹੈ ਮਾਲਕਾ ਤੇਰਾ। ਚਲੋ, ਮੈਂ ਬਾਹਰ ਅੰਦਰ ਬਹਿਣ ਜੋਗੀ ਹੋ ਗਈ ਹਾਂ। ਮੈਂ ਤੇ ਅੰਦਰ ਬਹਿ ਬਹਿ ਕੇ ਅੱਕ ਗਈ। ਨਾ ਕਿਸੇ ਦੇ ਮੱਥੇ ਲੱਗਣਾ, ਨਾ ਕੋਈ ਮੈਨੂੰ ਦਿਸਣਾ। ਅੰਦਰੇ ਹੀ ਬੈਠੀ ਰਹਿਣਾ, ਅੰਦਰੇ ਹੀ ਲੰਮੀ ਪਈ ਰਹਿਣਾ। ਸ਼ੁਕਰ ਹੈ ਮਾਲਕਾ ਤੇਰਾ, ਇੰਨੀ ਕੁ ਹੋ ਗਈ ਹਾਂ ਹੁਣ ਮਹਾਰਾਜ, ਮੈਂ ਹੌਲੀ ਹੌਲੀ ਹੋ ਜਾਊਂਗੀ ਕਾਇਮ, ਕਰ ਹੀ ਦੇਣਾ ਮਹਾਰਾਜ ਨੇ ਕਾਇਮ।
ਕੀ ਗੱਲਾਂ ਬਾਤਾਂ ਮਾਰਨ ਡਏ ਜੇ?
ਗੱਲਾਂ ਬਾਤਾਂ ਮਹਾਰਾਜ ਨਾਲ ਹੀ ਕਰਨ ਡਈ ਆ।
ਅੱਛਾ, ਅੱਛਾ।
ਵੀ ਸ਼ੁਕਰਾਨਾ ਕਰਨ ਡਈ ਆ ਉਹਦਾ ਪੁੱਤ।
ਹਾਂਜੀ, ਹਾਂਜੀ।
ਵੀ ਸ਼ੁਕਰ ਹੈ ਮਹਾਰਾਜ, ਤੂੰ ਮੈਨੂੰ ਇੰਨਾ ਕੁ ਫਿਰਨ ਤੁਰਨ, ਬਾਹਰ ਨਿਕਲ ਕੇ ਬਹਿਣ ਜੋਗੀ ਕਰ ਦਿੱਤਾ ਵਾ। ਤੇ ਹੁਣ ਚਲੋ ਹੌਲੀ ਹੌਲੀ ਮੈਨੂੰ ਫਰਕ ਪੈ ਜਾਣਾ ਵਾ।
ਨਹੀਂ, ਸਹੀ ਗੱਲ ਵਾ।
ਆਹੋ, ਡੈਡੀ ਤੇਰਾ ਬਹਾਲ ਗਿਆ ਸੀ ਮੈਨੂੰ ਬਾਹਰ, ਬਾਹੋਂ ਫੜ ਕੇ ਹੌਲੀ ਹੌਲੀ ਆਂਹਦਾ ਇੱਥੇ ਬਹਿ।
ਤੇ ਮੰਮੀ ਦਾ ਕੰਮ ਵੇਖਿਆ ਜੇ ਅੱਜ?
ਹਾਂ।
ਨਾ ਦੱਸਿਆ ਨਾ ਦੱਸਿਆ ਵਾ।
ਤੇ ਕਿੱਥੇ?
ਤੇ ਨਾਨਕੇ ਚੱਲ ਗਏ ਆ।
ਨਾਨਕੇ ਚਲ ਗਈ ਆ?
ਆਹੋ, ਤੁਹਾਨੂੰ ਪਤਾ ਕਿ ਨਹੀਂ?
ਨਾ, ਮੈਨੂੰ ਪੁੱਤ ਕਿੱਥੇ ਪਤਾ, ਮੈਂ ਤਾਂ ਆਖਿਆ ਅੰਦਰੇ ਕੰਮ ਧੰਦਾ ਕਰਦੀ ਹੋਣੀ ਆ ਤੇ ਲੰਮੀ ਪੈ ਗਈ ਹੋਊਗੀ ਘੜੀ ਕੰਮ ਕਰਕੇ।
ਲੈ, ਆਹੋ। ਮੰਮੀ ਤੇ ਚੋਰਾਂ ਵਾਂਗੂ ਗਈ ਆ ਤੇ।
ਉਹਨੇ ਨਹੀਂ ਫਿਰ ਦੱਸਿਆ ਪੁੱਤ ਮੈਨੂੰ ਤੇ, ਮੈਨੂੰ ਤੇ ਮਿਲ ਕੇ ਵੀ ਨਹੀਂ ਗਈ ਉਹ, ਵੀ ਮੈਂ ਚੱਲੀ ਆ ਜਾਂ ਕਿੱਦਾਂ ਵਾਂ ਜਾਂ ਕਿੱਦਾਂ ਨਹੀਂ, ਜਾਂ ਮਗਰੋਂ ਰੋਟੀ ਪਾਣੀ ਦਾ, ਤੇ ਹੁਣ ਕੀ ਕਰਾਂਗੇ ਰੋਟੀ ਪਾਣੀ ਦਾ?
ਇਹ ਬੜੀ ਮਾੜੀ ਗੱਲ ਵਾ।
ਆਹੋ।
ਜੇ ਜਾਣਾ ਸੀ ਤੇ ਬੰਦਾ ਦੱਸ ਜੇ, ਸਭ ਕੁਝ ਬੰਦਾ ਬਣਾ ਜੇ, ਹੈਂ।
ਬਣਾ ਜਾਂਦੀ ਨਾਲੇ, ਨਾਲੇ ਚਲੋ ਮੈਨੂੰ ਗੇਤਾ ਦੱਸਦੀ ਤੇ ਮੈਂ ਕੁੜੀ ਨੂੰ ਫੋਨ ਕਰ ਲੈਂਦੀ, ਮੈਂ ਉਹਨੂੰ ਦਿਹਾੜੀ ਲਾਗੇ ਸੱਦ ਲੈਂਦੀ ਵੀ ਜੇ ਇਹਨੇ ਜਾਣਾ ਹੀ ਸੀ ਤੇ।
ਆਹੋ, ਇਹ ਗੱਲ ਹੈਗੀ, ਭੂਆ ਲਾਗੇ ਆਈ 10 ਮਿੰਟ।
ਚਲ ਪੁੱਤ, ਤੁਹਾਨੂੰ ਰੋਟੀ ਪਾਣੀ ਤੇ ਪਕਾ ਕੇ ਦਿੰਦੀ ਨਾ ਆਣ ਕੇ।
ਓਏ ਆਹੋ, ਚਲੋ ਕੋਈ ਨਾ ਕੋਈ ਤਾਂ ਕਰਨਾ ਫਿਰ।
ਆਹੋ, ਤੇ ਹੁਣ ਦੱਸ ਕਿੱਦਾਂ ਪਕਾਉਣੀਆਂ ਨੇ ਰੋਟੀਆਂ ਤੇ ਕੀ ਕਰਨਾ ਵਾ?
ਮੈਂ ਤੇ ਆਖਿਆ ਤੁਹਾਨੂੰ ਦੱਸਿਆ ਹੋਣਾ ਵਾ।
ਨਹੀਂ, ਮੈਨੂੰ ਨਹੀਂ ਪੁੱਤ ਦੱਸਿਆ, ਨਾ ਮੈਨੂੰ ਮਿਲ ਕੇ ਗਈ ਆ। ਨਾ, ਮੈਨੂੰ ਨਹੀਂ ਮਿਲ ਕੇ ਗਈ।
ਉਹ ਮੈਂ ਸ਼ਹਿਰ ਗਿਆ ਸੀਗਾ।
ਉਹ ਕਿਤੇ ਚੁੱਪ ਕਰਕੇ ਚਲੀ ਗਈ ਆ ਕਿਤੇ, ਮੈਨੂੰ
ਪਾਪਾ ਕਹਿੰਦੇ ਮਗਰੋਂ ਮੇਰੇ ਨਾਲ ਲੜ ਘੋਲ ਕੇ ਚਲ ਗਈ, ਮੈਂ ਦੋ ਦਿਨ ਚੱਲੀ ਆਪਣੇ ਪੇਕੇ, ਆਊਂ ਜਾਊਂ ਆ, ਮੈਨੂੰ ਸਤਾਉਂਦੇ ਸਤੂੰਦੇ ਬੜਾ ਤੁਸੀਂ, ਆਊਂ ਕਰਦੇ ਜਾਊਂ ਕਰਦੇ, ਤੁਹਾਨੂੰ ਪਤਾ ਲੱਗ ਜੂ ਰਹਿਣ ਸਹਿਣ ਦਾ।
ਲੈ ਦੱਸ, ਸਤਾਇਆ ਕੀ ਏ ਪੁੱਤ ਉਹਨੂੰ, ਕੀ ਸਤਾਉਣਾ ਤੁਹਾਂ?
ਉਹੀ ਤੇ ਗੱਲ ਵਾ।
ਉਹ ਜਾਣ ਕੇ ਗਈ ਆ ਵੀ ਚੱਲ ਮਾਈ ਨੂੰ ਪਤਾ ਲੱਗੂਗਾ, ਮੈਨੂੰ ਤੁਸੀਂ ਤੇ ਮਹਾਰਾਜ ਰੱਖੇ, ਚਲੋ ਕੋਈ ਗੱਲ ਨਹੀਂ। ਮੇਰੇ ਕਰਕੇ ਬਹੁਤਾ ਵੀ ਚੱਲ ਇਹਨੂੰ ਤੇ ਪਤਾ ਲੱਗੂ, ਸਾਂਭਣਗੇ ਨਾ, ਇਹਨਾਂ ਨੂੰ ਵੀ ਪਤਾ ਲੱਗੂ ਕਿੱਦਾਂ ਸਾਂਭੀ ਦੀ ਆ ਤੇ ਕਿੱਦਾਂ ਰੋਟੀ ਪਾਣੀ ਦੇਣਾ।
ਉਹ ਚੱਲ ਦਾਦੀ ਮਾਂ, ਕੋਈ ਗੱਲ ਨਹੀਂ, ਅਸੀਂ ਚੌਲ ਚਾਲ ਬਣਾ ਲੈਂਦੇ, ਹੋਰ ਕੀ ਆ ਫਿਰ, ਹੈਂ?
ਚੱਲ ਜੇ ਨਾ ਹੋਊਗਾ ਤੇ ਪੁੱਤ ਮੈਨੂੰ ਹੌਲੀ ਹੌਲੀ ਤੁਸੀਂ ਉੱਥੇ ਕੁਰਸੀ ਤੇ ਬਹਾਲ ਦਿਓ ਤੇ ਮੈਂ ਤੁਹਾਨੂੰ ਫੁਲਕੇ ਲਾਹ ਦਾਂਗੀ।
ਉਹ ਤੁਹਾਡਾ ਕਿਹੜਾ ਹੱਥ ਕੰਮ ਕਰਦਾ ਚੰਗੀ ਤਰ੍ਹਾਂ ਜੇ ਪਰਲਾ?
ਚਲੋ ਉਹ ਤੇ ਗੱਲ ਠੀਕ ਆ, ਮਾੜਾ ਮੋਟਾ ਫਿਰ ਕੀ ਕਰਨਾ ਪੁੱਤ, ਹੁਣ ਫਿਰ ਟੁੱਕ ਤੇ ਖਾਣਾ ਹੀ ਆ ਨਾ ਬੁਰਕੀ, ਰੋਟੀ ਖਾਧੇ
ਆਹੋ, ਚਲੋ ਆਈ ਦਿਹਾੜੀ ਟਾਈਮ ਪਾਸ ਤੇ ਕਰਨਾ ਹੀ ਪੈਣਾ ਕਿ ਨਹੀਂ ਕਿਸ ਹਿਸਾਬ ਨਾਲ।
ਹਾਂ, ਕਰਨਾ ਹੀ ਪੈਣਾ, ਫਿਰ ਕੀ ਕਰਨਾ ਹੁਣ, ਉਹਦਾ ਕੀ ਪਤਾ, ਹੁਣ ਖੁਸ਼ਕਾਂ ਤੇ ਰਹਿ ਪਏ ਦੋ ਦਿਨ।
ਪਰ ਗੱਲ ਬੜੀ ਮਾੜੀ, ਏਦਾਂ ਕਰਨਾ ਨਹੀਂ ਚਾਹੀਦਾ ਮੰਮੀ ਨੂੰ।
ਚਾਹੀਦਾ ਤੇ ਨਹੀਂ ਕਰਨਾ, ਪਰ ਉਹਨੇ ਤੇ ਕਿਸੇ ਨੂੰ ਦੱਸਿਆ ਪੁੱਛਿਆ ਹੀ ਨਹੀਂ।
ਪਤਾ ਨਹੀਂ ਕੀ ਗੱਲ ਹੈ ਤੇ ਕੀ ਨਹੀਂ, ਮਿੰਟੋ ਮਿੰਟ ਚਲ ਗਏ ਆ।
ਹਾਂ, ਚੁੱਪ ਕਰਕੇ ਚਲੀ ਗਈ ਆ। ਬੰਦਾ ਦੱਸ ਹੀ ਜਾਂਦਾ ਮਾੜਾ ਜਿਹਾ, ਮੇਰੇ ਨਾਲ ਹੀ ਗੱਲ ਕਰਦੀ ਮਾੜਾ ਜਿਹਾ ਵੀ ਮੈਂ ਮਾਤਾ ਚੱਲੀ ਆ ਦਿਹਾੜੀ, ਜਾਂ ਮੈਨੂੰ ਕੰਮ ਆ ਜ਼ਰੂਰੀ, ਜਾਂ ਕਿੱਦਾਂ ਵਾ। ਤੇ ਤਾਂ ਵੀ ਚਲੋ ਮੈਂ ਕੀ ਆਖਣਾ ਸੀਗਾ।
ਓਏ ਆਹੋ, ਉਹੀ ਤੇ ਗੱਲ ਵਾ। ਚਲੋ ਕੋਈ ਨਹੀਂ, ਮੈਂ ਤੁਹਾਨੂੰ ਕਰਦਾ ਫਿਰ, ਦੱਸਦਾ ਆ ਕੇ, ਫਿਰ ਤੁਸੀਂ ਲਾ ਦਿਓ ਰੋਟੀ ਹੈਂ ਉਸੇ ਵੇਲੇ।
ਆਹੋ, ਚਲੋ।
ਦੋ ਦੋ ਖਾ ਲਾਂਗੇ ਉੱਥੇ, ਹੋਰ ਕੀ ਹੋਣ ਡਿਆ ਫਿਰ।
ਕਰਨਾ ਹੀ ਪੈਣਾ।
ਹਾਂ, ਇੱਕ ਇੱਕ ਦੋ ਦੋ ਖਾ ਕੇ ਤੇ ਚੱਲ ਸੌਂ ਜਾਵਾਂਗੇ ਅਰਮਾਨ ਨਾਲ।
ਆਹੋ, ਰੋਟੀ ਤੇ ਖਾਣੀ ਆ ਨਾ ਫਿਰ, ਹੁਣ ਕੀ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਠੀਕ ਜੇ, ਬਹੋ ਤੁਸੀਂ 2 ਮਿੰਟ ਹੈਂ ਬਾਹਰ।
ਹਾਂ, ਚੰਗਾ ਪੁੱਤ। ਵੇਖ ਲਓ ਵੀ ਕੁਛ ਰਿੱਧਾ ਰੱਧਾ ਵੀ ਹੈਗਾ, ਗਈ ਰਿੰਨ੍ਹ ਕੇ ਕਿ ਨਹੀਂ ਗਈ। ਪਤਾ ਨਹੀਂ ਕੀ ਕੁਛ ਬਣਾ ਵੀ ਗਈ ਹੈ ਸਬਜ਼ੀ ਸੁਬਜ਼ੀ ਕਿ ਨਹੀਂ ਬਣਾ ਕੇ ਗਈ। ਕੀ ਨਿਆਣੇ ਵਿਚਾਰੇ ਕਰਨਗੇ, ਕਿੱਦਾਂ ਬਣਾਉਣਗੇ, ਕਿੱਦਾਂ ਖਾਣਗੇ, ਬੜਾ ਮੁਸ਼ਕਲ ਹੋ ਗਿਆ ਦੱਸ। ਤੂੰ ਰੋਟੀ ਪਾਣੀ ਬਣਾ ਜਾ ਰਾਤ ਦਾ ਤੇ ਸਵੇਰੇ ਚੱਲ ਵੇਖੀ ਜਾਂਦੀ, ਸਵੇਰੇ ਵੀ ਕਰ ਲੈਂਦੇ ਆਟਾ ਦਲੀਆ। ਪਰ ਨਹੀਂ, ਦੱਸਣਾ ਸਮਝਿਆ ਹੀ ਨਹੀਂ ਵੀ ਚੱਲ ਮੈਂ ਦੱਸ ਕੇ ਜਾਵਾਂ ਕਿਸੇ ਨੂੰ। ਚਲੋ ਮਰਜ਼ੀ ਆ ਨਾ, ਫਿਰ ਕੀ ਕਰ ਸਕਦਾ ਬੰਦਾ। ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਨੂੰਹਾਂ ਧੀਆਂ ਨੇ ਨਾ, ਇਹ ਨਹੀਂ ਕਿਸੇ ਨੂੰ ਸਮਝਦੀਆਂ ਕੁਛ ਵੀ, ਇਹ ਆਪਣੀਆਂ ਮਰਜ਼ੀਆਂ ਕਰਦੀਆਂ ਨੇ, ਜੋ ਮਨ ਚ ਆਏ ਉਹੀ ਇਹਨਾਂ ਕਰਨਾ।
ਮੇਰੀ ਸੁਣੋ ਗੱਲ।
ਹਾਂ।
ਤੁਸੀਂ ਕਿਹੜੀ ਗੱਲ ਝਾੜੂ ਮਾਰਨ ਡਏ ਜੇ? ਹੈਂ?
ਉਹ ਤੈਨੂੰ ਨਹੀਂ ਨਾ ਪਤਾ, ਕੋਈ ਬੰਦਾ ਹੀ ਆ ਜਾਂਦਾ, ਕੋਈ ਰਿਸ਼ਤੇਦਾਰ ਹੀ ਆ ਜਾਂਦਾ।
ਰਹਿਣ ਦੋ, ਗੰਦ ਪਿਆ ਘਰੇ। ਜਦੋਂ ਮੰਮੀ ਆਊਗੀ ਨਾ ਦੋਵਾਂ ਦਿਨਾਂ ਬਾਅਦ, ਤੇ ਆਪੇ ਆ ਕੇ ਫੂੰਜੂ ਨਾਲੇ ਪਤਾ ਲੱਗੂ ਕਿੱਦਾਂ ਜਾਈਦਾ ਕਿਤੇ।
ਉਹ ਯਾਰ ਜਾਣ ਆਉਣ ਦਾ ਕੀ ਆ, ਉਹਨੂੰ ਕਿਸੇ ਨੇ ਕੀ ਕਹਿਣਾ ਵਾ? ਸਿਰ ਤੇ ਸਵਾਹ ਸਾਡੇ ਪਾਉਣੀ ਆ। ਹੈਂ, ਵੀ ਜੇ ਉਹ ਹੈ ਨਹੀਂ ਤੇ ਤੂੰ ਤੁਹਾਡੇ ਹੱਥ ਟੁੱਟੇ ਸੀ।
ਉਹ ਸਿਰ ਤੇ ਸਵਾਹ ਬੁੱਢੀਆਂ ਦੇ ਪੈਂਦੀ ਹੁੰਦੀ, ਬੰਦੇ ਦੇ ਨਹੀਂ ਪੈਂਦੀ ਹੁੰਦੀ, ਠੀਕ ਹੈ ਨਾ? ਉਹ ਤੁਸੀਂ ਕਿੱਡੇ ਝਾੜੂ ਲਾਉਣ ਵਾਲੇ ਸਵੇਰੇ ਸਵੇਰੇ ਉੱਠ ਕੇ,
ਉਹ ਯਾਰ ਕਿੰਨਾ ਕੁ ਰਹਿ ਗਿਆ, ਮੈਨੂੰ ਕਰਨ ਦੇ ਯਾਰ।
ਉਹ ਨਹੀਂ ਨਹੀਂ, ਇਹ ਜਿੱਥੇ ਗੰਦ ਹੈਗਾ ਨਾ ਉੱਥੇ ਰਹਿਣ ਦੋ ਪਿਆ, ਠੀਕ ਹੈ ਨਾ? ਛੱਡੋ ਸਭ ਕੁਛ।
ਤੇ ਉਹਨੂੰ ਕੀਤਾ ਫੋਨ, ਕਦੋਂ ਆਉਣਾ ਉਹਨੇ?
ਕੀ ਪਤਾ ਕਦੋਂ ਆਉਣਾ ਵਾ, ਮੇਰੇ ਨਾਲ ਸਵਾਰ ਨਾਲ ਗੱਲ ਹੀ ਨਹੀਂ ਕੀਤੀ ਹੈਗੀ, ਨਾ ਮੈਂ ਫੋਨ ਹੀ ਕੀਤਾ ਵਾ। ਹੂੰ ਹਾਂ ਕਰਕੇ ਤੇ ਮੈਂ ਛੱਡਤਾ, ਮੈਂ ਚੱਲ ਠੀਕ ਹੈ, ਕੋਈ ਨਹੀਂ।
ਯਾਰ ਗੱਲ ਤੇ ਬੜੀ ਮਾੜੀ ਆ, ਹੈਂ।
ਆਹ, ਤੇ ਉਹ ਦਾਦੀ ਦਾ ਮੈਨੂੰ ਮੁੰਡਾ ਵਿਚਾਰੀ ਕਹਿੰਦੀ ਚੱਲ ਆ ਜਾਓ, ਮੈਨੂੰ ਰੋਟੀਆਂ ਲਾ ਦੇਣੀ ਤੁਹਾਨੂੰ ਮੈਂ, ਹੋਰ ਕੀ ਫਿਰ।
ਉਹ ਯਾਰ ਰੋਟੀਆਂ ਤੇ ਕਿੱਥੋਂ ਲੱਥਣੀ ਆ? ਮੇਰੀ ਗੱਲ ਸੁਣ ਲਾ, ਮਾਤਾ ਨੂੰ ਨਾ ਠਾਲ ਉੱਥੋਂ, ਉਹ ਜਿੱਥੇ ਹੈਗੀ ਉਹਨੂੰ ਰਹਿਣ ਦੇ ਉੱਥੇ ਹੀ। ਉਹ ਨਾ ਫੇਰ ਉਹ ਰੋਟੀਆਂ ਰਾਟੀਆਂ ਪਕਾ ਕੇ ਤੇ ਫੇਰ ਦਿਨਾਂ ਤੇ ਪੈ ਗਈ। ਮੈਂ ਵੀ ਕੰਮ ਧੰਦੇ ਤੇ ਕੇ ਜਾਣਾ ਵਾ।
ਉਹ ਦਾਦੀ ਕਹਿੰਦੀ ਮੈਨੂੰ ਟੇਬਲ ਤੇ ਬਹਾਲ ਦੋ ਉੱਥੇ।
ਉਹ ਯਾਰ
ਰਸੋਈ 'ਚ, ਤੇ ਮੈਂ ਇੱਕ ਇੱਕ ਦੋ ਤੁਹਾਨੂੰ ਲਾਹ ਦਿੰਨੀ ਆ। ਕੀ ਕਰਨਾ ਫਿਰ?
ਯਾਰ ਇਸ ਤਰ੍ਹਾਂ ਨਾ ਕਰ, ਮੇਰੀ ਸੁਣ ਲੈ ਗੱਲ। ਉਹ ਮਸਾਂ ਮਸਾਂ ਠੀਕ ਹੋਈ ਆ ਤੇ ਜੇ ਮੁੜ ਕੇ ਦਿਨਾਂ ਤੇ ਪੈ ਗਈ ਨਾ, ਫੇਰ ਅਸੀਂ ਤੰਗ ਹੋਣਾ, ਉਹਨੇ ਕੁਛ ਨਹੀਂ ਜਾਣਾ।
ਉਹ ਚੱਲ ਫਿਰ ਚੌਲ ਬਣਾ ਲੈਨੇ, ਹੋਰ ਕੀ ਕਰਨਾ?
ਹੈਂ?
ਚੌਲ ਬਣਾ ਲਈਏ ਫਿਰ।
ਉਹੋ ਤੇ ਗੱਲ ਵਾ, ਤਾਂ ਤੈਨੂੰ ਮੈਂ ਕਹਿਣ ਡਿਆ ਮਾੜੇ ਮੋਟੇ ਚੌਲ ਚਾਲ ਬਣਾ ਕੇ ਤੇ ਆਪਣਾ ਕੰਮ ਸਾਰ ਲਈਏ।
ਇਦਾਂ ਕਰ ਲੈਨੇ ਫਿਰ।
ਚੌਲ ਨਹੀਂ ਮੇਰੇ ਕੋਲ, ਮੈਨੂੰ ਨਹੀਂ ਬਣਾਉਣ ਡਿਆ, ਖਿਚੜੀ ਬਣਾ ਲੈਨੇ ਦਾਲ ਦੂਲ ਪਾ ਕੇ ਵਿੱਚ।
ਕੋਈ ਨਹੀਂ, ਕਰ ਲੈਨੇ ਆੜਾ ਬੜਾ। ਤੁਸੀਂ ਮੇਰੀ ਗੱਲ ਸੁਣੋ, ਆ ਸੁੱਟੋ ਸਭ ਕੁਝ ਇੱਥੇ ਹੀ।
ਚੱਲ ਯਾਰ।
ਆਪੇ ਆ ਕਰਦੀ ਰਹੂ ਮੰਮੀ, ਠੀਕ ਹੈ ਨਾ? ਨਾਲੇ ਪਤਾ ਲੱਗ ਜਾਊਗਾ।
ਉਹ ਯਾਰ ਕੀ ਕਰਨਾ ਯਾਰ। ਬੀਜੀ ਆਓ ਫਿਰ, ਤੁਹਾਨੂੰ ਮੈਂ ਅੰਦਰ ਕਰਦਾ ਉੱਥੇ।
ਚੱਲ ਅੰਦਰ ਤੇ ਮੈਨੂੰ ਲੈ ਚੱਲ।
ਹਾਂ।
ਤੇ ਕੀ ਕਰਨ ਡਈ ਜੀਵਨ?
ਜੀਵਨ ਤੇ ਚਲ ਗਈ ਆਪਣੇ ਪੇਕਿਆਂ ਨੂੰ।
ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਉਹ ਪੇਕੇ ਚਲ ਗਈ।
ਬੀਬੀ, ਇਹ ਵੀ ਕੋਈ ਦੱਸਣ ਵਾਲੀ ਗੱਲ ਆ? ਜੇ ਇੱਥੇ ਉਹ ਰੌਲੀ ਪਾ ਕੇ ਕੰਮ ਕਰਦੇ ਤੇ ਕੋਈ ਫਾਇਦਾ ਕੱਖ ਨਹੀਂ ਹੋਣਾ, ਠੀਕ ਨਹੀਂ? ਤੁਹਾਨੂੰ ਪਤਾ ਤਾਂ 24 ਘੰਟੇ ਅੱਗ 'ਚ ਲਪੇਟੀ ਰਹਿੰਦੀ ਆ।
ਉੱਥੇ ਤਾਂ ਮਾੜਾ ਮੋਟਾ ਮੈਨੂੰ ਦੱਸ ਜਾਂਦੀ ਵੀ ਮੈਂ ਚੱਲੀ ਆਂ।
ਉਹ ਉਹਨੇ ਮੈਨੂੰ ਇੱਕ ਵਾਰੀ ਕਿਹਾ ਵੀ ਮੈਂ ਜਾਣਾ ਵਾ। ਉਹ ਮੈਂ ਕਿਹਾ ਚੱਲ ਜਿਹੜੀ ਸਰੋਂ ਬਲਾ ਲਾਦੀ ਉਹ ਚੰਗਾ ਵਾ, ਠੀਕ ਨਹੀਂ? ਤੇ ਕੋਈ ਗੱਲ ਨਹੀਂ ਗੀ, ਅੱਗੇ ਕਿਹੜਾ ਦੱਸ ਕੇ ਵੀ ਦੱਸ ਕੇ ਨਹੀਂ ਜਾਂਦੀ ਹੁੰਦੀ, ਕੋਈ ਗੱਲ ਨਹੀਂ ਗੀ।
ਪੁੱਤ, ਰੋਟੀ ਪਾਣੀ ਦਾ ਤੇ ਔਖਾ ਹੋ ਜਾਣਾ।
ਉਹ ਅੱਛਾ, ਰੋਟੀ ਪਾਣੀ ਕਰ ਲੈਂਦੇ ਮਾੜਾ ਪਤਲਾ, ਹੁਣ ਕੀ ਕਰਨਾ ਫਿਰ, ਠੀਕ ਨਹੀਂ? ਤੇ ਆਓ, ਆਜੋ, ਉੱਠੋ, ਉੱਠੋ ਮਾੜਾ ਜਿਹਾ, ਕਰੋ ਆਸਰਾ, ਆਜੋ, ਆਜੋ।
ਕੀ ਕਰਨਾ ਫਿਰ ਹੁਣ, ਮੈਂ ਤੇ ਸੋਚਿਆ ਹੀ ਨਹੀਂ ਇਸ ਗੱਲ ਦਾ।
ਉਹ ਚੱਲ ਕੀ ਕਰਨਾ ਮਾਤਾ ਹੁਣ ਫਿਰ।
ਅੱਛਾ ਅੱਛਾ, ਭੈਣ ਤੂੰ ਪਿੰਡ ਆਈ ਆ? ਠੀਕ ਆ, ਠੀਕ ਵਾ। ਨਹੀਂ ਤੇ ਉਹ ਮਾਤਾ ਦਾ ਕਿੱਦਾਂ? ਆਹੋ, ਚੱਲ ਆਪੇ ਪਤਾ ਲੱਗੂ ਹੁਣ ਕਿੱਦਾਂ ਪਕਾਈ ਦਾ ਤੇ ਕਿੱਦਾਂ ਖਾਈ ਦੀਆਂ। ਵਧੀਆ ਕੀਤਾ ਆ ਗਈ ਆਂ ਤੇ। ਰਹੇਂਗੀ ਹੁਣ ਚਾਰ ਦਿਨ? ਅੱਛਾ ਅੱਛਾ। ਮੈਂ, ਹਾਏ ਹਾਏ, ਮੈਂ ਕਿੱਦਾਂ ਆਵਾਂ, ਬੜਾ ਹੀ ਔਖਾ ਈ ਉਹ। ਨਹੀਂ ਨਹੀਂ, ਕੰਮ ਤੇ ਕੋਈ ਇਹੋ ਜਿਹਾ ਜ਼ਰੂਰੀ ਨਹੀਂ ਆ, ਪਰ ਫੇਰ ਵੀ ਤੈਨੂੰ ਪਤਾ ਹੀ ਆ। ਹਾਂ, ਨੀ ਇੰਨਾ ਜ਼ੋਰ ਲਾਈ ਜਾਨੀ ਆ, ਅਜੇ ਹੁਣ ਤੇ ਮਿਲੇ ਆ।
ਚੱਲ ਕੋਈ ਨਹੀਂ, ਠੀਕ ਵਾ, ਪੁੱਛ ਕੇ ਗੁਰਜਿੰਦਰ ਨੂੰ ਸਲਾਹ ਕਰਕੇ ਫਿਰ ਮੈਂ ਦੱਸਦੀ ਆ। ਆਹੋ, ਚੱਲ ਮੈਂ ਦੱਸਦੀ ਆ ਤੈਨੂੰ ਫੋਨ ਕਰਕੇ। ਹੈਂ, ਠੀਕ ਵਾ, ਚੰਗਾ ਭੈਣ, ਸਤਿ ਸ਼੍ਰੀ ਅਕਾਲ। ਲੈ ਆਹ ਤੇ ਭੈਣ ਨੇ ਨਵਾਂ ਹੀ ਪਵਾੜਾ ਪਾਤਾ ਵਾ, ਇਹ ਤੂੰ ਹੀ ਆ ਇੱਥੇ ਪਿੰਡ, ਮੇਰਾ ਮਿਲਣ ਨੂੰ ਜੀ ਕਰਦਾ। ਹੁਣ ਮੈਂ ਕੀ ਕਰਾਂ ਦੱਸ? ਹੁਣ ਤੇ ਗੁਰਜਿੰਦਰ ਨੇ ਵੀ ਨਹੀਂ ਮੰਨਣਾ ਥੋੜੀ ਕੀਤਿਆ, ਇਹਨਾਂ ਵੀ ਕਹਿਣਾ ਤੂੰ ਤੇ ਤੁਰੀ ਰਹਿੰਦੀ ਆ, ਰੋਜ਼ ਦਾ ਕੰਮ ਇਹੋ ਹੋ ਗਿਆ ਵਾ। ਚੱਲ ਕੋਈ ਨਹੀਂ, ਇੱਕ ਵਾਰੀ ਪੁੱਛ ਕੇ ਵੇਖ ਲੈਨੀ ਆ, ਕੀ ਪਤਾ ਮੰਨ ਹੀ ਜਾਣ, ਮਨ ਮਿਹਰ ਪੈ ਹੀ ਜਾਵੇ। ਅੱਜ ਤੇ ਮੂਡ ਵੀ ਚੰਗਾ ਹੀ ਆ। ਏਦਾਂ ਕਰਦੀ ਆ, ਹੁਣ ਹੁਣ ਪੁੱਛ ਲੈਨੀ ਆ, ਜੇ ਮੰਨ ਗਏ ਤੇ ਫਿਰ ਹੋ ਹੀ ਆਉਂਗੀ। ਗੁਰਜਿੰਦਰ,
ਹਾਂ ਹਾਂ, ਇੱਥੇ ਹੀ ਆ ਯਾਰ, ਮੈਂ ਚੱਲਿਆ ਵਾ ਕਿਤੇ ਤੇ ਪਾਉਣ ਡਿਆ ਵਾਂ।
ਕਿੱਥੇ ਜੇ? ਅੱਛਾ, ਇੱਥੇ ਬੈਠੇ ਜੇ। ਚੱਲੇ ਜੇ ਕਿਤੇ ਤੁਸੀਂ?
ਆਹੋ, ਚੱਲਿਆ ਸ਼ਹਿਰ ਨੂੰ, ਕੰਮ ਆ ਮੈਨੂੰ।
ਅੱਛਾ, ਸ਼ਹਿਰ ਚੱਲੇ ਜੇ।
ਹਾਂ।
ਤੇ ਉਹ ਨਾ ਏਦਾਂ ਕਰਿਓ ਹਾਂ, ਮੈਨੂੰ ਮਾੜਾ ਜਿਹਾ ਪਿੰਡ ਲਾ ਜਿਓ ਹਾਂ।
ਕਿੱਥੇ ਪਿੰਡ?
ਕਿੱਥੇ ਪਿੰਡ ਦੱਸ, ਮੇਰੇ ਪਿੰਡ ਕਿ ਹੋਰ ਕਿੱਥੇ ਪਿੰਡ? ਉਹ ਨਾ ਭੈਣ ਆਈ ਉੱਥੇ ਤੇ ਉਹ ਆਖਣ ਡਈ ਕਿ ਬੜਾ ਜੀ ਕਰਨ ਡਿਆ ਮਿਲਣ ਨੂੰ। ਹੈਂ, ਤੇ ਤੁਸੀਂ ਚੱਲੇ ਤੇ ਹੈ ਹੀ ਜੇ, ਕਿਹੜਾ ਸਪੈਸ਼ਲ ਜਾਣਾ ਮੇਰੇ ਨਾਲ? ਤੇ ਜਾਂਦਿਆਂ ਜਾਂਦੇ ਮੈਨੂੰ ਉੱਥੇ ਲਾਹ ਦਿਓ ਤੇ ਆਉਂਦਿਆਂ ਭਾਵੇਂ ਮੈਨੂੰ ਲੈ ਆਇਓ। ਲੱਗਣੇ ਹੀ ਆ ਤੁਹਾਡੇ 2-4 ਘੰਟੇ ਉੱਥੇ।
ਮੈਂ ਸੋਚਿਆ ਕਿ ਸਮਾਨ ਮੰਗਾਉਣਾ ਹੋਣਾ ਜਿਹੜੇ ਪੇਕੀ ਆਈ ਆ। ਅਜੇ 10 ਦਿਨ ਨਹੀਂ ਹੋਏ ਤੈਨੂੰ ਉੱਥੋਂ ਆਈ ਨੂੰ ਤੇ ਫੇਰ ਤਿਆਰੀ ਕੱਸ ਲਈ ਆ।
ਆਏ ਹਾਏ, ਮੈਂ ਪੇਕੇ ਥੋੜੀ ਗਈ ਸੀ, ਮੈਂ ਤੇ ਭੈਣ ਕੋ ਗਈ ਸੀਗੀ। ਤੇ ਫਿਰ ਕੀ ਆ, ਉਹਨਾਂ ਨੂੰ ਮਿਲ ਗਿਲ ਆਉਂਗੀ।
ਉਹ ਮੇਰੀ ਗੱਲ ਸੁਣ ਇੱਕ, ਉਹਦੀ ਸੱਸ ਬੜੀ ਬਿਮਾਰ ਹੋ ਗਈ, ਕਰਨਾ ਹੀ ਪੇਕੇ ਆਪਣੇ, ਉਹਨੂੰ ਸੰਭਾਲੇ ਹਾਂ।
ਲੈ ਦੱਸ, ਜੇ ਸੱਸ ਬਿਮਾਰ ਵਾ ਤੇ ਉਹਦਾ ਨੀ ਜੀ ਕਰਦਾ ਆਪਣੇ ਪੇਕੇ ਆਉਣ ਨੂੰ, ਕਿਸੇ ਨੂੰ ਮਿਲਣ ਗਿਲਣ ਨੂੰ? ਹੁਣ ਸੱਸ ਬਿਮਾਰ ਆ, ਸੱਸ ਡੋਲਾ ਤਾਂ ਹੁਣ ਰਹਿਣਾ ਮੰਜੀ ਤੇ ਆ, ਤੇ ਹੁਣ ਉਹਦੇ ਲਾਗੇ ਚੰਬੜੀ ਰਹੇ।
ਆਉਣਾ ਜਾਣਾ ਹੁੰਦਾ ਵਾ, ਬੰਦਾ ਸਾਰਾ ਦਿਨ ਮੁੜ ਜੇ, ਰਾਤ ਰਹਿਣ ਦਾ ਉੱਥੇ ਰਹਿਣ ਦਾ ਕੀ ਕੰਮ ਹੋਇਆ, ਨਵੀਂ ਵਿਆਹੀ ਕੋਈ।
ਤੇ ਕਿਸੇ ਨੂੰ ਛੱਡ ਕੇ ਆਈ ਹੋਊਗੀ ਉੱਥੇ, ਓਦਾਂ ਤੇ ਨੀ ਉਹਨੂੰ ਛੱਡ ਆਈ।
ਉਹ ਮੈਨੂੰ ਲੱਗਾ ਪਤਾ, ਭਾਜੀ ਨੇ ਮੇਰੇ ਕੋਲ ਦੱਬੀ ਦੱਬੀ ਗੱਲ ਕੀਤੀ ਸੀ ਉਹਨੇ ਵੀ ਉਹ ਮਾਂ ਨਾਲ ਲੜਦੀ ਆ, ਉਹ ਬਿਮਾਰ ਵਿਚਾਰੀ ਤੇ ਅੱਗੇ ਉਹ ਮੰਜੇ ਤੇ ਪਈ ਆ ਤੇ ਉਹਨੂੰ ਉਹਦਾ ਮਿਹਣੇ ਮੁਹਣੇ ਮਾਰਦੀ ਰਹਿੰਦੀ ਆ।
ਹਾਂ। ਕੀ? ਹਾਂ।
ਆਹੋ, ਤੇ ਆਪਣੀ ਨਨਾਣ ਨਾਲ ਵੀ ਲੜੀ ਕਿਤੇ ਜਾਂਦੀ ਉਹ।
ਅੱਛਾ, ਤੇ ਭਾਈ ਆ ਤੁਹਾਡਾ ਚੁਗਲੀਆਂ ਕਰਦਾ ਵਾ। ਅੱਛਾ, ਨਹੀਂ ਉਹ ਤੁਹਾਡੇ ਨਾਲ ਚੁਗਲੀਆਂ ਕਰਦਾ, ਫਿਰ ਤੁਸੀਂ ਕੋਈ ਗੱਲ ਕੀਤੀ ਸੀ ਉਹਦੇ ਨਾਲ ਮਾੜੀ, ਤਾਂ ਹੀ ਉਹਨਾਂ ਤੁਹਾਡੇ ਨਾਲ ਇਹੋ ਜਿਹੀਆਂ ਗੱਲਾਂ ਕੀਤੀਆਂ। ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਰਿਸ਼ਤੇਦਾਰੀ 'ਚ।
ਮੇਰੀ ਗੱਲ ਸੁਣ, ਬੰਦਾ ਗੱਲ ਉਦੋਂ ਹੀ ਕਰਦਾ ਜਦੋਂ ਕਹਿੰਦਾ ਅੰਦਰੋਂ ਮਤਲਬ ਭਰਿਆ ਹੋਵੇ, ਉਦਾਂ ਨਹੀਂ ਗੱਲ ਕਰਦਾ ਕੋਈ।
ਬਹੁਤ ਭਰਿਆ ਵਾ, ਮੈਂ ਤਾਂ ਕਹਿੰਦੀ ਦੁਖੀ ਬਹੁਤ ਆ। ਅਸੀਂ ਉਦਣ ਗਏ ਤੇ ਕਿੱਦਾਂ ਵਿਚਾਰੀ ਬਾਰ-ਬਾਰ ਵਲੀਆਂ ਲੈ ਲੈ ਸੱਸ ਵੱਲ ਜਾਂਦੀ ਸੀਗੀ, ਹੈਂ। ਹਰ ਚੀਜ਼ ਉਹਨੂੰ ਪੁੱਛਦੀ ਆ, ਹਰ ਕੰਮ ਉਹਨੂੰ ਪੁੱਛ ਕੇ ਕਰਦੀ ਆ। ਕਿਤੇ ਮਿੰਟ ਮਿੰਟ ਉਹਨੂੰ ਕਦੀ ਮੰਮੀ ਆਹ ਖਾ ਲਾ, ਕਦੀ ਆਹ ਖਾ ਲਾ, ਤੇ ਉਹ ਫਿਰ ਵੀ ਮਾੜੀ, ਉਹ ਛਿੱਤਰ ਵੱਜਣੇ ਹੀ ਆ ਕਿ।
ਲੱਗਾ ਤੇ ਮੈਨੂੰ ਵੀ ਸੀ ਵੀ ਆਪਣੇ ਹੱਥ ਦੀ ਸੇਵਾ ਬੜੀ ਕਰਦੀ ਆ।
ਹੂੰ।
ਪਹਿਲਾਂ ਤਾਂ ਮੈਨੂੰ ਇਹਦੀ ਗੱਲ ਤੇ ਯਕੀਨ ਨਹੀਂ ਆਇਆ, ਪਰ ਮੈਂ ਕਿਹਾ ਵੀ ਕੋਈ ਵੀ ਬੰਦਾ ਆਪਣੀ ਜਨਾਨੀ ਦੀ ਨਹੀਂ, ਮੈਂ ਕਿਹਾ ਵੀ ਉਹ ਕਰਦਾ ਨਹੀਂਗਾ ਨਿੰਦਿਆ ਜਿੱਦਾਂ ਉਹ ਕਰਨ ਡਿਆ ਵਾ, ਕੋਈ ਨਾ ਕੋਈ ਗੱਲ ਤੇ ਹੋਊਗੀ ਨਾ।
ਹੂੰ ਹੂੰ ਹੂੰ। ਤੇ ਉਹ ਬੰਦਾ ਹੀ ਕਹਿੰਦਾ ਆਪਣੀ ਜਨਾਨੀ ਦੀ ਨਿੰਦਿਆ ਕਰੀ ਜਾਂਦਾ, ਉਹ ਸਭ ਕੁਝ ਕਰਦਿਆਂ ਕਰਾਉਂਦਾ ਵਿਚਾਰੇ ਛਿੱਤਰ ਖਾਣ ਡਈ ਆ।
ਉਹ ਤਾਂ ਤੈਨੂੰ ਮੈਂ ਕਹਿਣ ਡਿਆ, ਗੱਲ ਹੋਈ ਤਾਂ ਤਾਂ ਹੀ ਕੀਤੀ ਉਹਨੇ।
ਨਹੀਂ ਤੇ ਫਿਰ ਚੰਗਾ ਹੋਇਆ ਕਿ ਰਹਿ ਹੀ ਪੇਕੇ ਚਲ ਗਈ ਆ, ਤੇ ਛਿੱਤਰ ਵੱਜਣੇ ਘਰ ਰਹਿੰਦਿਆਂ ਵੀ, ਉੱਥੇ ਸਿਰ ਦਿੱਤਾ ਸੀ ਵਿਚਾਰੀ ਨੇ, ਤੇ ਚੰਗਾ ਹੁਣ ਵਿਚਾਰੀ 4 ਦਿਨ ਉੱਥੇ ਰਹਿ ਕੇ ਆਪਣਾ ਮਨ ਤੇ ਹੋਰ ਕਰਕੇ ਜਾਊਗੀ।
ਉਹ ਮੇਰੀ ਗੱਲ ਸੁਣ, ਉਹ ਵਿਚਾਰੀ ਤਾਂ ਅੱਗੇ ਮੰਜੇ ਤੇ ਪਈ ਆ, ਚੌਧਰ ਤੇ ਇਹਦੀ ਚੱਲਦੀ ਆ, ਹੋਰ ਇਹਨੇ ਕੀ ਲੈਣਾ ਉਥੋਂ? ਉਹਦੀ ਸੇਵਾ ਕਰੇ,
ਹਾਏ, ਤੁਸੀਂ ਉਦੋਂ ਗਏ ਤੇ ਕੀਤੀ ਨੀ ਨਾ ਸੇਵਾ ਤੁਹਾਡੇ ਸਾਹਮਣੇ।
ਉਹ ਸਾਡੀ ਕੀਤੀ ਆ ਨਾ, ਉਹਦੀ ਕੀਤੀ ਆ, ਉਹ ਤੇ ਵਿਚਾਰੀ ਅੰਦਰੋਂ ਨੀ ਨਿਕਲੀ ਤੇ ਤੂੰ ਕਿਹੜੀ ਮਿਲ ਕੇ ਆਈ ਇਹਨੂੰ ਉਦੋਂ?
ਉਹ ਜੇ ਸੁੱਤੀ ਦਵਾਈ ਦੂਈ ਖਾ ਕੇ ਲੰਮੇ ਪਿਆ ਹੋਊਗਾ, ਫੇਰ ਕਹਿਣਾ ਸੀਗਾ ਕਿ ਉਹ ਨੀਂਦ ਹੀ ਮਹਾ ਆਈ ਸੀ ਮੈਨੂੰ ਤੇ ਮੈਨੂੰ ਤੁਸੀਂ ਠਾਲ ਦਿੱਤਾ, ਹੁਣ ਤੇ ਮੈਨੂੰ ਨੀਂਦ ਹੀ ਨਹੀਂ ਆਉਣੀ।
ਤੂੰ ਵੀ ਬਾਹਰ ਬਾਹਰ ਹੀ ਆ ਗਈ ਉਦੋਂ।
ਇਸ ਕਰਕੇ ਤੇ ਬੁੱਢਿਆਂ ਲਾਗੇ ਜਾਣ ਤੋਂ ਵੀ ਡਰ ਲੱਗਦਾ ਵਾ।
ਬਿਮਾਰ ਬੰਦੇ ਨੂੰ ਨੀਂਦ ਕਿੱਥੇ ਆਉਂਦੀ ਆ? ਉਹ ਤੇ ਵਿਚਾਰਾ ਅੱਗੇ ਤੰਗ ਹੁੰਦਾ ਵਾ।
ਉਹ ਤੇ ਹਿੱਲਣ ਨਹੀਂ ਡਈ ਮੰਜੇ ਤੇ ਪਈ, ਮੈਂ ਦੋ ਵਾਰੀ ਤਾਂ ਆਈ ਮਿਲਣ ਉਹਨੂੰ।
ਤੰਦਰੁਸਤ ਹੋਏ ਤਾਂ ਬੰਦਾ ਹਿਲਦਾ ਵਾ ਨਾ, ਬੰਦਾ ਏਦਾਂ ਹਿਲਾ ਲੈਂਦਾ ਹੱਥ ਨਾਲ ਹੀ ਇਹਨੂੰ।
ਆਹ ਚੱਲ ਮੇਰੀ ਗੱਲ ਸੁਣੋ, ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰੋ। ਏਦਾਂ ਕਰੋ, ਮੈਂ ਵੀ ਤਿਆਰ ਹੋਈ ਆ ਤੇ ਤੁਸੀਂ ਵੀ ਤਿਆਰ ਹੋਏ ਜੇ, ਤੇ ਲਾ ਜਾਓ, ਨਿਆਣੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਂਗੇ।
ਨਹੀਂ ਨਹੀਂ ਨਹੀਂ, ਤੂੰ ਘਰ ਹੈ, ਮੈਨੂੰ ਕੰਮ ਜ਼ਰੂਰੀ, ਮੈਂ ਆ ਜਾਣਾ। ਰੋਜ਼ ਦਾ ਤੂੰ ਮੂੰਹ ਚੱਕ ਕੇ ਤੁਰ ਪੈਣੀ ਆ, ਪਤਾ ਏਦਾਂ ਇੱਜ਼ਤ ਘਟਦੀ ਆ।
ਆਹ ਤੇ 2 ਮਿੰਟ ਲੱਗਣੇ ਆ, 2 ਮਿੰਟ ਲੱਗਣੇ ਆ। ਆਹ ਲਾ ਜਾਓ ਹਾਂ ਮੈਨੂੰ, ਫਿਰ ਕੀ ਆ?
ਹਾਂ, ਲਾ ਜਾ ਤੈਨੂੰ। ਨਹੀਂ ਨਹੀਂ, ਕਿਤੇ ਨਹੀਂ ਜਾਣਾ ਅਜੇ।
ਦੱਸ ਵੇਖ ਲਾ ਫਿਰ ਗੁਰਜਿੰਦਰ, ਤੂੰ ਤਿਆਰ ਤੇ ਹੋਏ ਜੇ ਤੁਸੀਂ ਹੈਂ? ਆ ਵੇਖ ਲਾ ਬੰਦਾ ਕਿੱਡਾ ਅੜਬੀ ਉਹ। ਚੱਲ ਕੋਈ ਗੱਲ ਨਹੀਂ ਆ, ਏਦਾਂ ਤੇ ਏਦਾਂ ਸਹੀ। ਫਿਰ ਹੁਣ ਮੈਂ ਵੀ ਹੁਣ ਏਦਾਂ ਹੀ ਕਰੂੰਗੀ, ਮੈਂ ਵੀ ਨੀ ਆਖੇ ਲੱਗਿਆ ਕਰਨਾ ਹੁਣ। ਮੁੜ ਕੇ ਕਹਿਣਾ ਜਨਾਨੀਆਂ ਮਾੜੀਆਂ ਵਾ। ਮੈਂ ਹੁਣ ਦੱਸ ਕਿੱਡੇ ਪਿਆਰ ਨਾਲ ਗੱਲ ਕੀਤੀ ਆ ਵੀ ਲੈ ਜਾਓ ਮੈਨੂੰ, ਜਾਣਾ ਨਹੀਂ ਹੋਣਾ ਵਾ, ਜਾਂਦਿਆਂ ਛੱਡ ਜਾਣਾ ਹੀ ਹੁੰਦਾ, ਮੈਂ ਲੈ ਆਉਂਦਾ, ਰਾਹ ਵੀ ਉਹੀ ਸੀਗਾ, ਨਹੀਂ ਲੈ ਕੇ ਗਏ ਮੈਨੂੰ। ਕੀ ਕਰਾਂ ਹੁਣ ਮੈਂ? ਭੈਣ ਵੀ ਜਿੱਦ ਕਰੀ ਜਾਂਦੀ ਸੀਗੀ। ਹੁਣ ਉਹਨੂੰ ਦੱਸਾਂ ਮੈਂ ਫੋਨ ਕਰਕੇ ਵੀ ਭੈਣ ਮੇਰੇ ਕੋਲ ਨਹੀਂ ਆਇਆ ਜਾਣਾ, ਅੱਜ ਬੰਦੇ ਨੇ ਜਿੱਦ ਕਰ ਲਈ ਆ, ਜੇ ਹੁਣ ਇਹਦੇ ਕੋਲ ਬੇਜੋਰ ਹੋ ਕੇ ਜਾਊਂਗੀ ਫਿਰ ਘਰ 'ਚ ਕਲਾ ਰਹਿਣੀ ਆ, ਕਪੱਤ ਰਹੂਗਾ, ਤੇ ਕੀ ਫਾਇਦਾ ਜਾਣ ਦਾ ਵੀ, ਜਾ ਕੇ ਵੀ ਧਿਆਨ ਪਿੱਛੇ ਹੀ ਰਹਿਣਾ ਵਾ। ਏਦਾਂ ਕਰਦੀ ਆ, ਦੱਸ ਦਿੰਦੀ ਭੈਣ ਨੂੰ ਹੁਣ ਵੀ ਨਹੀਂ ਆਇਆ ਜਾਣਾ ਮੇਰੇ ਕੋਲ, ਕੀ ਕਰਾਂ? ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ। ਜੇ ਗੱਲ ਕਰੂੰਗੀ ਕੋਈ ਤਾਂ ਉਹਨੇ ਕਹਿਣਾ ਵੀ ਇਹਦਾ ਵੀ ਇਹੋ ਹਾਲ ਵਾ, ਇਹਦਾ ਬੰਦਾ ਏਦਾਂ ਦਾ ਵਾ। ਪਰ ਉਹ ਤੇ ਨਹੀਂ ਗੱਲ ਆਉਣ ਦਿੰਦੀ ਕੋਈ ਵੀ, ਉਦਾਂ ਹੀ ਗੱਲ ਕਰ ਦੂੰਗੀ ਹੁਣ ਮੈਂ ਵੀ ਨਹੀਂ ਆਇਆ ਜਾਣਾ, ਕੰਮ ਵਾ।